ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਨਜੀਤ ਕੌਰ, ਸਰਵਹਿਤਕਾਰੀ ਵਿੱਦਿਆ ਮੰਦਰ ਮਲੇਰਕੋਟਲਾ ਤੋਂ। ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ ਤਿਉਹਾਰ ਵਿਸ਼ਾ ਲੈ ਕੇ ਰੂਬਰੂ ਹੋਈ ਹਾਂ। ਪੰਜਾਬ ਜਿਹੜਾ ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਹੈ। ਪੰਜਾਬ ਦੇ ਵਿੱਚ ਹਰ ਮਹੀਨੇ ਕੋਈ ਨਾ ਕੋਈ ਤਿਉਹਾਰ ਤੇ ਮੇਲਾ ਜਿਹੜਾ ਆਉਂਦਾ ਹੀ ਰਹਿੰਦਾ ਹੈ। ਤਾਂ ਸਭ ਤੋਂ ਪਹਿਲਾਂ ਚੇਤ ਮਹੀਨੇ ਤੋਂ ਜਿਹੜਾ ਸਾਡਾ ਸਾਲ ਸ਼ੁਰੂ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਨਵਾਂ ਸੰਮਤ ਜਿਹੜਾ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ। ਚੇਤਰ ਮਹੀਨੇ ਦੀ ਏਕਮ ਨੂੰ ਪੰਜਾਬ ਦੇ ਵਿੱਚ ਨਵਾਂ ਸਾਲ ਹੈ ਜਿਹੜਾ ਉਹ ਮਨਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਹੈ ਜੀ ਕੰਜਕਾਂ। ਕੰਜਕਾਂ ਚੇਤਰ ਸੁਦੀ ਅੱਠਵੀਂ ਨੂੰ ਜਿਹੜਾ ਹੈ ਕੰਜਕਾਂ, ਸਾਰੇ ਲੋਕ ਨੇ ਜਿਹੜੇ ਦੇਵੀ ਦੇ ਭਗਤ ਨੇ, ਉਹ ਕੁਆਰੀਆਂ ਕੁੜੀਆਂ ਨੂੰ ਕੰਜਕਾਂ ਦੇ ਰੂਪ ਦੇ ਵਿੱਚ ਜਿਹੜੇ ਬਿਠਾਉਂਦੇ ਨੇ ਤੇ ਦੇਵੀ ਦਾ ਰੂਪ ਮੰਨ ਕੇ ਉਹਨਾਂ ਨੂੰ ਪੂਜਦੇ ਹਨ। ਤੇ ਰਾਮਨੌਮੀ ਚੇਤਰ ਸੁਦੀ ਨੌ ਨੂੰ ਸ਼੍ਰੀ ਰਾਮਚੰਦਰ ਜੀ ਦਾ ਜਨਮ ਦਿਨ ਵਾਲੇ ਦਿਨ ਜਿਹੜਾ ਰਾਮਨੌਮੀ ਦਾ ਤਿਉਹਾਰ ਹੈ ਮਨਾਇਆ ਜਾਂਦਾ ਹੈ। ਵਿਸਾਖੀ ਦਾ ਤਿਉਹਾਰ, ਪੰਜਾਬ ਦੇ ਵਿੱਚ ਵਿਸਾਖੀ ਦਾ ਤਿਉਹਾਰ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹਦੇ ਵਿੱਚ ਤਿੰਨ ਜਿਹੜੀਆਂ ਘਟਨਾਵਾਂ ਜਿਹੜੀਆਂ ਸੰਬੰਧਿਤ ਨੇ। ਸਭ ਤੋਂ ਪਹਿਲਾਂ ਤਾਂ ਵਿਸਾਖ ਦੇ ਮਹੀਨੇ ਦੇ ਵਿੱਚ ਕਣਕ ਹੈ ਜਿਹੜੀ, ਕਣਕ ਦੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ, ਤਾਂ ਕਿਸਾਨ ਲੋਕ ਆਪਣੀ ਫਸਲ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਤਾਂ ਵਾਢੀ ਜਿਹੜੀ ਸ਼ੁਰੂ ਹੁੰਦੀ ਹੈ ਤੇ ਕਣਕਾਂ ਜਿਹੜੀਆਂ ਨੇ ਪੱਕ ਕੇ ਜੋ ਤਿਆਰ ਨੇ, ਤਾਂ ਕੱਟਣ ਤੋਂ ਬਾਅਦ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਪੈਸੇ ਦੀ ਜਿਹੜੀ ਹੈ ਭਰਮਾਰ ਹੁੰਦੀ ਹੈ, ਜਿਸ ਕਰਕੇ ਕਿਸਾਨ ਲੋਕ ਖੁਸ਼ੀ ਦੇ ਵਿੱਚ ਹੈ ਵਿਸਾਖੀ ਦੇ ਮੇਲੇ ਤੇ ਪਹੁੰਚਦੇ ਨੇ। ਤੇ ਧਨੀ ਰਾਮ ਚਾਤ੍ਰਿਕ ਦੀ ਵੀ ਬਹੁਤ ਪਿਆਰੀ ਜਿਹੀ ਕਵਿਤਾ ਜਿਹੜੀ ਇਸ ਨਾਲ ਸੰਬੰਧਿਤ ਹੈ, ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ। ਇਹ ਜਿਹੜੀ ਸੰਬੰਧਿਤ ਕਵਿਤਾ ਹੈ ਉਹ ਵਿਸਾਖੀ ਨਾਲ ਹੈ। ਇਸ ਤੋਂ ਬਾਅਦ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ ਅਨੰਦਪੁਰ ਸਾਹਿਬ ਦੇ ਵਿੱਚ। ਇਹਦੇ ਵਿੱਚ ਪੰਜ ਸਿੰਘ ਸਾਜੇ ਸੀ ਤੇ ਉਸ ਤੋਂ ਬਾਅਦ ਜਿਹੜਾ ਖਾਲਸਾ ਪੰਥ ਜਿਹੜਾ ਸਾਜਿਆ ਗਿਆ, ਸ਼ੁੱਧ ਜਿਹੜੀ ਹੈ ਕਿ ਖਾਲਸ ਜਿਹੜੀ ਸੀ, ਖਾਲਸ ਮਾਨਾ ਸ਼ੁੱਧ ਪੰਥ ਹੈ, ਜਿਹਦੇ ਵਿੱਚ ਕੋਈ ਵੀ ਊਚ ਨੀਚ ਦੀ ਜਿਹੜੀ ਭਾਵਨਾ ਨਹੀਂ ਸੀਗੀ, ਉਹ ਜਿਹੜਾ ਧਰਮ ਹੈ ਜਿਹੜਾ ਬਣਾਇਆ ਗਿਆ ਸੀਗਾ। ਇਸ ਤੋਂ ਬਾਅਦ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇੱਕ ਸਾਡੀ ਦੁਖਦਾਇਕ ਘਟਨਾ ਵੀ ਵਾਪਰੀ ਸੀਗੀ। ਇਸ ਦਿਨ ਜਲਿਆਂਵਾਲੇ ਬਾਗ ਦੇ ਵਿੱਚ ਜਿਹੜਾ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਨੂੰ ਗੋਲੀਆਂ ਨਾਲ ਮਾਰ ਕੇ ਜਿਹੜਾ ਸੀ ਖਤਮ ਕੀਤਾ ਸੀਗਾ। ਇਸ ਤੋਂ ਬਾਅਦ ਜੀ ਸਾਵਣ ਦਾ ਤਿਉਹਾਰ ਸ਼ੁਰੂ ਹੁੰਦਾ। ਸਾਵਣ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤੀਆਂ ਦਾ ਜਿਹੜਾ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ। ਸਾਵਣ ਦੇ ਮਹੀਨੇ ਦੀ ਤੀਸਰੀ ਤਿੱਥ ਨੂੰ ਜਿਹੜਾ ਹੈ ਤੀਆਂ ਦਾ ਤਿਉਹਾਰ ਆਉਂਦਾ। ਇਹਦੇ ਵਿੱਚ ਜਿਹੜੀਆਂ ਕੁੜੀਆਂ ਨੇ ਪਿੱਪਲ ਦੇ ਉੱਤੇ ਪੀਂਘਾਂ ਝੂਟਦੀਆਂ ਨੇ ਤੇ ਆਪਣਾ ਖੁਸ਼ੀ ਦੇ ਵਿੱਚ ਜਿਹੜੀਆਂ ਨੱਚਦੀਆਂ ਗੀਤ ਗਾਉਂਦੀਆਂ ਨੇ, ਇਹ ਆਪਣੇ ਪੇਕੇ ਘਰ ਦੇ ਵਿੱਚ ਆਉਂਦੀਆਂ ਨੇ। ਉਸ ਤੋਂ ਬਾਅਦ ਜੀ ਰੱਖੜੀ ਦਾ ਤਿਉਹਾਰ, ਇਹ ਵੀ ਸਾਉਣ ਦੇ ਮਹੀਨੇ ਦੇ ਵਿੱਚ ਹੀ ਆਉਂਦਾ। ਇਹ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ ਤੇ ਭੈਣਾਂ ਜਿਹੜੀਆਂ ਨੇ ਆਪਣੇ ਭਰਾਵਾਂ ਦੀ ਕਲਾਈ ਤੇ ਰੱਖੜੀ ਬੰਨ੍ਹਦੀਆਂ ਨੇ ਤੇ ਭਰਾ ਵੀ ਜਿਹੜੇ ਨੇ ਆਪਣੀਆਂ ਭੈਣਾਂ ਨੂੰ ਰੱਖਿਆ ਦਾ ਜਿਹੜਾ ਹੈ ਆਸ਼ੀਰਵਾਦ ਦਿੰਦੇ ਨੇ ਵੀ ਅਸੀਂ ਤੁਹਾਡੀ ਰੱਖਿਆ ਜਿਹੜਾ ਕਰਾਂਗੇ।
ਇਸ ਤੋਂ ਬਾਅਦ ਜੀ ਭਾਦੋ ਨਾਲ ਸੰਬੰਧਿਤ ਤਿਉਹਾਰ ਨੇ। ਭਾਦੋ ਦੇ ਵਿੱਚ ਸਭ ਤੋਂ ਪਹਿਲਾਂ ਗੁੱਗਾ ਨੌਮੀ ਦਾ ਤਿਉਹਾਰ ਆਉਂਦਾ, ਜਿਹਨੂੰ ਅਸੀਂ ਜਿਹੜਾ ਗੁੱਗਾ ਪੀਰ ਹੈ, ਗੁੱਗੇ ਦੇ ਭਗਤ ਨੇ। ਗੁੱਗਾ ਜਿਹੜਾ ਉਸਨੂੰ ਸੱਪਾਂ ਦਾ ਜਿਹੜਾ ਰਾਜਾ ਮੰਨਿਆ ਜਾਂਦਾ ਤੇ ਗੁੱਗੇ ਨੂੰ ਪ੍ਰਸੰਨ ਕਰਨ ਦੇ ਲਈ ਹੈ ਇਹ ਸੱਪਾਂ ਦੇ ਖੁੱਡਾਂ ਦੇ ਵਿੱਚ ਜਿਹੜੀ ਕੱਚੀ ਲੱਸੀ ਪਾਉਂਦੇ ਨੇ, ਘਰਾਂ ਦੇ ਵਿੱਚ ਸੇਵੀਆਂ ਬਣਦੀਆਂ ਨੇ ਤੇ ਗੁੱਗੇ ਦੀ ਜਿਹੜੀ ਸਮਾਧ ਜਾ ਕੇ ਲੋਕ ਨੇ ਜਿਹੜੇ ਮੱਥਾ ਟੇਕਦੇ ਨੇ। ਤੇ ਜਨਮ ਅਸ਼ਟਮੀ ਇਹਦੇ ਵਿੱਚ ਭਾਦਰੋਂ ਸੁਦੀ ਦੀ ਜਿਹੜੀ ਕ੍ਰਿਸ਼ਨ ਪੱਖ ਹੈ ਉਹਦੇ ਵਿੱਚ ਹੈ ਜਿਹੜਾ ਅੱਠਵੀਂ ਨੂੰ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ ਜਿਹੜਾ, ਉਹਦੇ ਨਾਲ ਸੰਬੰਧਿਤ ਜਨਮ ਅਸ਼ਟਮੀ ਹੈ ਜਿਹੜੀ ਉਹ ਵੀ ਮਨਾਈ ਜਾਂਦੀ ਹੈ। ਇਸ ਤੋਂ ਬਾਅਦ ਹੈ ਜੀ ਅੱਸੂ ਦੇ ਮਹੀਨੇ ਨਾਲ ਸੰਬੰਧਿਤ ਤਿਉਹਾਰ। ਅੱਸੂ ਦੇ ਮਹੀਨੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਪੰਦਰਾਂ ਤਰੀਕਾਂ ਨੇ ਜਿਹੜੀਆਂ ਅੱਸੂ ਮਹੀਨੇ ਦੀਆਂ ਹਨੇਰੇ ਪੱਖ ਦੀਆਂ, ਉਦੋਂ ਜਿਹੜੇ ਨੇ ਸ਼ਰਾਧ ਮਨਾਏ ਜਾਂਦੇ ਨੇ। ਤਾਂ ਲੋਕ ਨੇ ਜਿਹੜੇ ਆਪਣੇ ਪਿੱਤਰਾਂ ਪ੍ਰਤੀ, ਜਿਹੜੇ ਬਜ਼ੁਰਗ ਨੇ ਜਿਹੜੇ ਜਾ ਚੁੱਕੇ ਨੇ, ਉਹਨਾਂ ਪ੍ਰਤੀ ਜਿਹੜੀ ਧਾਰਮਿਕ ਰੀਤ ਮੁਤਾਬਿਕ ਹੈ ਜਿਹੜੇ ਉਹ ਕਹਿੰਦੇ ਨੇ ਵੀ ਲੋਕ ਅਗਲੇ ਜਨਮ ਦੇ ਲਈ ਉਹਨਾਂ ਨੂੰ ਜਿਹੜਾ ਭੋਜਨ ਹੈ ਜਿਹੜਾ ਪਹੁੰਚਾਉਣ ਦੇ ਲਈ ਜਿਹੜਾ ਇਹ ਸ਼ਰਾਧ ਹੈ ਜਿਹੜੇ ਮਨਾਏ ਜਾਂਦੇ ਹਨ। ਇਹਦੇ ਵਿੱਚ ਕੋਈ ਵੀ ਜਿਹੜਾ ਖੁਸ਼ੀ ਦਾ ਜਿਹੜੀ ਤਿਉਹਾਰ ਹੈ ਜਾਂ ਖੁਸ਼ੀ ਦੀ ਕੋਈ ਵੀ ਰੀਤ ਹੈ ਜਿਹੜੀ ਨਹੀਂ ਕੀਤੀ ਜਾਂਦੀ। ਇਸ ਤੋਂ ਬਾਅਦ ਪੰਦਰਾਂ ਜਿਹੜੇ ਦਿਨ ਨੇ ਉਹਦੇ ਵਿੱਚ ਨਰਾਤੇ ਆਉਂਦੇ ਨੇ, ਸ਼ਰਾਧ ਦੇ ਮੁੱਕਦੇ ਨਰਾਤੇ ਸ਼ੁਰੂ ਹੋ ਜਾਂਦੇ ਨੇ। ਤੇ ਅੱਸੂ ਦੇ ਮਹੀਨੇ ਦੇ ਚਾਨਣ ਪੱਖ ਦੀ ਇੱਕ ਤੋਂ ਲੈ ਕੇ ਨੌ ਤਰੀਕ ਤੱਕ ਹੈ ਜਿਹੜੇ ਇਹ ਹੁੰਦੇ ਨੇ। ਤੇ ਨਰਾਤਿਆਂ ਦੇ ਵਿੱਚ ਮਾਤਾ ਗੌਰਜਾ ਤੇ ਸਾਂਝੀ ਮਾਈ ਦੀ ਜਿਹੜੀ ਪੂਜਾ ਕਰਦੇ ਨੇ। ਲੋਕੀ ਆਪਣੇ ਘਰਾਂ ਦੇ ਵਿੱਚ ਜਿਹੜੀ ਕੰਧਾਂ ਦੇ ਉੱਤੇ ਗੋਬਰ ਦੇ ਵਿੱਚ ਜਿਹੜੀਆਂ ਨੇ ਬਣਾ ਕੇ ਮਾਤਾ ਦੀ ਜਿਹੜੀ ਫੋਟੋ ਬਣਾਉਂਦੇ ਨੇ ਤੇ ਉਹਦੀ ਪੂਜਾ ਕਰਦੇ ਨੇ ਤੇ ਦੁਸ਼ਹਿਰੇ ਵਾਲੇ ਦਿਨ ਜਿਹੜੇ ਉਸਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਦੁਸ਼ਹਿਰਾ, ਇਹ ਵੀ ਨਰਾਤਿਆਂ ਤੋਂ ਬਾਅਦ ਹੈ ਜਿਹੜਾ ਨੌਵੀਂ ਨੂੰ ਦੁਸ਼ਹਿਰਾ ਜਿਹੜਾ ਹੁੰਦਾ। ਨਰਾਤਿਆਂ ਵਿੱਚ ਕਸਬਿਆਂ ਤੇ ਸ਼ਹਿਰਾਂ ਦੇ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਤਿਉਹਾਰ ਹੈ ਜਿਹੜਾ ਦੁਸ਼ਹਿਰਾ ਮਨਾਇਆ ਜਾਂਦਾ ਹੈ। ਇਹਦੇ ਵਿੱਚ ਰਾਮਚੰਦਰ ਜੀ ਦੇ ਪਹਿਲਾਂ ਰਾਮਲੀਲਾਵਾਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਰਾਮਚੰਦਰ ਜੀ ਵੱਲੋਂ ਜਿਹੜਾ ਰਾਵਣ ਦਾ ਜਿਹੜਾ ਵੱਧ ਕੀਤਾ ਉਹ ਜਿਹੜੀ ਘਟਨਾਵਾਂ ਜਿਹੜੀਆਂ ਇਹ 'ਚ ਦਿਖਾਈਆਂ ਜਾਂਦੀਆਂ ਹਨ। ਇਸ ਤੋਂ ਬਾਅਦ ਹੈ ਜੀ ਕੱਤਕ ਦੇ ਮਹੀਨੇ ਨਾਲ ਸੰਬੰਧਿਤ ਤਿਉਹਾਰ ਨੇ। ਕੱਤਕ ਦੇ ਮਹੀਨੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਉਤਸਵ ਹੈ ਜਿਹੜਾ ਮਨਾਇਆ ਜਾਂਦਾ ਹਰ ਜਗ੍ਹਾ ਦੇ ਉੱਤੇ। ਕੱਤਕ ਦੀ ਪੂਰਨਮਾਸ਼ੀ ਨੂੰ ਸੀਗਾ ਇਹ, ਤੇ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਲੋਕ ਨੇ ਜਿਹੜੇ ਮੱਥਾ ਟੇਕਦੇ ਨੇ। ਕਰਵਾ ਚੌਥ ਹੈ ਜਿਹੜਾ ਕੱਤਕ ਮਹੀਨੇ ਦੇ ਹਨੇਰੇ ਪੱਖ ਦੀ ਜਿਹੜੀ ਚੌਥੀ ਤਿੱਥ ਨੂੰ ਮਨਾਇਆ ਜਾਂਦਾ। ਇਹਦੇ ਵਿੱਚ ਔਰਤਾਂ ਜਿਹੜੀ ਵਿਆਹੀਆਂ ਹੋਈਆਂ ਨੇ ਆਪਣੇ ਪਤੀ ਦੀ ਲੰਮੀ ਉਮਰ ਦੀ ਕਾਮਨਾ ਕਰਦੀਆਂ ਨੇ ਤੇ ਵਰਤ ਰੱਖਦੀਆਂ ਹਨ। ਇਸ ਤੋਂ ਆਹੋਈ ਮਾਤਾ ਦਾ ਵਰਤ ਹੈ ਜਿਹੜਾ ਬੱਚਿਆਂ ਦੀ ਤੰਦਰੁਸਤੀ ਦੇ ਲਈ ਹੈ ਜਿਹੜਾ ਆਹੋਈ ਮਾਤਾ ਦੀ ਪੂਜਾ ਜਿਹੜੀ ਕੀਤੀ ਜਾਂਦੀ ਹੈ ਤੇ ਮਾਵਾਂ ਦੁਆਰਾ ਜਿਹੜਾ ਹੈ ਵਰਤ ਰੱਖੇ ਜਾਂਦੇ ਹਨ। ਇਸ ਤੋਂ ਦੀਵਾਲੀ ਹੈ ਜੀ, ਕੱਤਕ ਦੇ ਮਹੀਨੇ ਦੀ ਮੱਸਿਆ ਨੂੰ ਜਿਹੜਾ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਅੰਮ੍ਰਿਤਸਰ ਦੀ ਦੀਵਾਲੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਕਹਿੰਦੇ ਹੁੰਦੇ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ। ਦੀਵਾਲੀ ਵਾਲੇ ਦਿਨ ਹੈ ਜਿਹੜਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬਵੰਜਾ ਰਾਜਿਆਂ ਦੇ ਨਾਲ ਜਿਹੜਾ ਰਿਹਾ ਹੋ ਕੇ ਆਏ ਸੀ, ਉਹਦੀ ਖੁਸ਼ੀ ਦੇ ਵਿੱਚ ਪੂਰਾ ਅੰਮ੍ਰਿਤਸਰ ਦਾ ਜਿਹੜਾ ਹਰਮੰਦਰ ਸਾਹਿਬ ਉਸਨੂੰ ਸਜਾਇਆ ਗਿਆ ਸੀ।
ਇਸ ਤੋਂ ਬਾਅਦ ਹੈ ਜੀ ਲੋਹੜੀ। ਇਹ ਜੀ ਠੰਡ ਦੇ ਖਤਮ ਹੋਣ ਦਾ ਪ੍ਰਤੀਕ ਹੈ ਜੀ। ਲੋਹੜੀ ਜਿਹੜੀ ਪੋਹ ਮਹੀਨੇ ਦੇ ਅਖੀਰਲੇ ਦਿਨ ਮਨਾਈ ਜਾਂਦੀ ਹੈ ਤੇ ਠੰਡ ਤੋਂ ਬਚਣ ਲਈ ਲੋਕੀ ਜਿਹੜੇ ਨੇ ਅਗਨੀ ਬਾਲਦੇ ਨੇ, ਅੱਗ ਬਾਲ ਕੇ ਜਿਹੜੀ ਉਹਦੇ ਉੱਤੇ ਜਿਹੜੇ ਆਲੇ ਦੁਆਲੇ ਇਕੱਠੇ ਹੁੰਦੇ ਨੇ ਤੇ ਤਿਲ ਰਿਉੜੀ ਹੈ ਜਿਹੜੀ ਵੰਡਦੇ ਨੇ। ਤੇ ਜਿਨ੍ਹਾਂ ਦੇ ਘਰੇ ਮੁੰਡਾ ਜੰਮਿਆ ਹੁੰਦਾ ਜਾਂ ਨਵਾਂ ਵਿਆਹ ਹੋਇਆ ਹੁੰਦਾ, ਉੱਥੇ ਖਾਸ ਤੌਰ ਤੇ ਜਿਹੜੀ ਲੋਹੜੀ ਹੈ ਜਿਹੜੀ ਇਹ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ। ਇਸ ਤੋਂ ਬਾਅਦ ਪ੍ਰਸਿੱਧ ਇੱਕ ਦੇ ਨਾਲ ਦੁੱਲਾ ਭੱਟੀ ਦੀ ਘਟਨਾ ਪ੍ਰਸਿੱਧ ਹੈ ਜੀ, ਤੇ ਹਰੇਕ ਕੋਈ ਦੁੱਲਾ ਭੱਟੀ ਵਾਲਾ ਗੀਤ ਹੈ ਜਿਹੜਾ ਸੁੰਦਰ ਮੁੰਦਰੀਏ ਗੀਤ ਹੈ ਜਿਹੜਾ ਗਾਉਂਦੇ ਹਨ। ਇਸ ਤੋਂ ਬਾਅਦ ਜੀ ਮਾਘੀ। ਇਹ ਜਿਹੜਾ ਲੋਹੜੀ ਤੋਂ ਅਗਲੇ ਦਿਨ ਜਿਹੜਾ ਮਾਘੀ ਦਾ ਤਿਉਹਾਰ ਆਉਂਦਾ, ਜਿਸ ਨੂੰ ਮੱਕਰ ਸੰਕ੍ਰਾਂਤੀ ਜਿਹੜਾ ਕਿਹਾ ਜਾਂਦਾ, ਤੇ ਇਹ ਮੁਕਤਸਰ ਦੇ ਜਿਹੜਾ ਪ੍ਰਸਿੱਧ ਮੇਲਾ ਵੀ ਇਸੇ ਦਿਨ ਹੀ ਹੁੰਦਾ, ਮਾਘੀ ਦੇ ਦਿਨ, ਜਿਹੜਾ ਖਿਦਰਾਣਾ ਦੀ ਢਾਬ ਕਹਿੰਦੇ ਸੀ ਪਹਿਲਾਂ। ਤੇ ਇੱਥੇ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਵਿਦਾਵਾ ਦੇ ਕੇ ਗਏ ਚਾਲੀ ਸਿੰਘ ਸੀਗੇ, ਉਹਨਾਂ ਨੇ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ ਸੀ ਤੇ ਚਾਲੀ ਸਿੰਘ ਜਿਹੜੇ ਸ਼ਹੀਦ ਹੋਏ ਸੀਗੇ, ਤੇ ਮਹਾ ਸਿੰਘ ਜੀ ਦੇ ਕਹਿਣ ਤੇ ਉਹ ਬੇਦਾਵਾ ਜਿਹੜਾ ਫਾੜਿਆ ਗਿਆ ਸੀਗਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਮੁਕਤੇ ਕਰਾਰ ਦਿੱਤਾ ਸੀਗਾ, ਤੇ ਉੱਥੋਂ ਹੀ ਇਹਦਾ ਨਾਮ ਹੈ ਜਿਹੜਾ ਖਿਦਰਾਣਾ ਦੀ ਢਾਬ ਦਾ ਮੁਕਤਸਰ ਪਿਆ ਸੀਗਾ।